ਭਾਜਪਾ ਪੰਜਾਬ ਦੇ ਉਪ ਪ੍ਰਧਾਨ ਅਤੇ ਸਾਬਕਾ ਵਿਧਾਇਕ ਫਤਿਹਜੰਗ ਸਿੰਘ ਬਾਜਵਾ ਨੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਵਿਧਾਇਕ ਦੀਦਾਰ ਸਿੰਘ ਭੱਟੀ ਦੇ ਘਰ ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਸਰਕਾਰ ਦੀ ਕਿਸਾਨ ਵਿਰੋਧੀ ਅਤੇ ਪੰਜਾਬ ਵਿਰੋਧੀ ਲੈਂਡ ਪੂਲਿੰਗ ਨੀਤੀ ਦੀ ਨਿੰਦਾ ਕਰ ਦਿੱਤੀ ਹੈ। ਇਸ ਨੂੰ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਜ਼ਮੀਨੀ ਘੁਟਾਲਾ ਦੱਸਦੇ ਹੋਏ ਉਹਨਾਂ ਨੇ ਕਿਹਾ ਕਿ ਇਹ ਨੀਤੀ ਵਿਕਾਸ ਬਾਰੇ ਬਿਲਕੁਲ ਨਹੀਂ ਹੈ, ਇਹ ਉਜਾੜੇ ਵਾਲੀ ਨੀਤੀ ਹੈ। ਇਸ ਦੌਰਾਨ ਭਾਜਪਾ ਦੇ ਪੰਜਾਬ ਦੇ ਉਪ ਪ੍ਰਧਾਨ ਅਤੇ ਸਾਬਕਾ ਵਿਧਾਇਕ ਫਤਿਹਜੰਗ ਸਿੰਘ ਬਾਜਵਾ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਆਪ ਹੀ ਦੇਖੋ, ਸੁਣੋ।
ਬੇਸਿਕਲੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਸਾਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਦੀ ਸਕੀਮ ਬਣਾਈ ਹੈ, ਬੇਸਿਕਲੀ ਉਹ ਸਕੀਮ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ। ਇਹ ਸਕੀਮ ਦੇ ਤਹਿਤ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਜ਼ਮੀਨ ਹੈ, ਉਹ ਹਰ ਕਿਸਾਨ ਦੀ ਇੱਕ ਲਾਈਫ ਲਾਈਨ ਹੈ। ਆਪਣੇ ਬੱਚਿਆਂ ਵਾਂਗੂ ਜਿਹੜਾ ਕਿਸਾਨ ਹੈ ਨਾ, ਆਪਣੀ ਜ਼ਮੀਨ ਨਾਲ ਪਿਆਰ ਕਰਦਾ ਹੈ। ਇਹ ਸਰਕਾਰ ਨੇ, ਜਿਹੜੇ ਦਿੱਲੀ 'ਚ ਬੈਠੇ ਜਿਹੜੇ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਸਾਰੀ ਟੀਮ ਹੈ, ਇਹਨਾਂ ਨੇ ਪੰਜਾਬ ਨੂੰ ਲੁੱਟਣ ਦਾ ਇੱਕ ਨਵਾਂ ਜ਼ਰੀਆ ਬਣਾਇਆ, ਉਹ ਸੀ land pooling scheme. Land pooling scheme ਕੀ ਹੈ ਵੀ ਇਹਨਾਂ ਨੇ ਤਕਰੀਬਨ ਪੰਜ ਸੌ, ਸਵਾ ਪੰਜ ਸੌ ਪਿੰਡਾਂ ਨੂੰ ਉਜਾੜਾ ਕਰਨਾ ਹੈ। ਹੁਣ ਇੱਕ ਕਿਸਾਨ ਦੀ ਜ਼ਮੀਨ ਉਦਾਹਰਨ ਦੇ ਤੌਰ ਤੇ ਸ਼ਹਿਰ ਦੇ ਲਾਗੇ ਆਪਾਂ ਲਾ ਲਈਏ ਵੀ ਚਾਰ ਕਰੋੜ ਰੁਪਏ ਦੀ ਜ਼ਮੀਨ ਹੈ, ਇਹਨਾਂ ਨੇ ਚਾਰ ਕਰੋੜ ਦਾ ਰੇਟ ਫਾਰਮਰ ਨੂੰ ਦੇ ਦੇਣਾ ਤੇ ਉਹਦੇ ਨਾਲ ਕਰਨਾ ਕੀ ਹੈ ਵੀ ਇਹੋ ਹੀ ਜ਼ਮੀਨ ਇਹੋ ਹੀ ਜ਼ਮੀਨ ਪੰਜਾਹ ਪੰਜਾਹ ਕਰੋੜ ਦਾ ਕਿੱਲਾ, ਜਦੋਂ ਪੰਜ ਪੰਜ ਏਕੜ ਵੀ ਤੁਸੀਂ ਇੱਥੇ ਹਾਈ ਰਾਈਜ਼ ਬਿਲਡਿੰਗ ਬਣਾ ਸਕਦੇ ਹੋ, ਦਸ ਕਿੱਲਿਆਂ 'ਚ ਤੁਸੀਂ ਫਲਾਣੀ ਲੋ ਰਾਈਜ਼ ਬਿਲਡਿੰਗ ਬਣਾ ਸਕਦੇ ਹੋ। ਇੱਦਾਂ ਇਹਨਾਂ ਦਿੱਲੀ ਤੋਂ ਬੁਲਾ ਕੇ ਵੱਡੇ ਜਿਹੜੇ ਬਿਲਡਰਸ ਨੇ, ਉਹਨਾਂ ਨੂੰ ਇਹਨਾਂ ਨੇ ਫਿਰ ਗਾਂਹ ਦੇਣੀ ਆ। ਔਰ ਬੇਸਿਕ ਇਹਨਾਂ ਦਾ ਏਜੰਡਾ ਇਹ ਹੈ ਵੀ ਜਿਹੜੀਆਂ ਸਕੀਮਾਂ ਇਹ ਪਿਛਲੇ ਸਾਲ ਜਿਹੜਾ ਕੁਝ ਨਾ ਕੁਝ ਇਹ ਆਪਣੀਆਂ ਸਕੀਮਾਂ ਰਾਹੀਂ ਪੰਜਾਬ ਦਾ ਪੈਸਾ ਉਜਾੜਨਗੇ। ਹੁਣ ਤੁਸੀਂ ਇੱਕ ਚੀਜ਼ ਵੇਖੋ ਵੀ ਜਦੋਂ ਤੁਸੀਂ ਜ਼ਮੀਨ ਕਿਸਾਨ ਕੋਲੋਂ ਉਦਾਹਰਨ ਦੇ ਤੌਰ ਤੇ ਨੋਟੀਫਿਕੇਸ਼ਨ ਹੋ ਜਾਂਦੀ ਹੈ ਚਾਰ ਤੇ ਛੇ ਦੀ, ਉਦੋਂ ਕਿਸਾਨ ਦੀ ਜ਼ਮੀਨ ਨੂੰ ਇਹ ਕਹਿੰਦੇ ਨੇ ਵੀ ਜੀ ਅਸੀਂ ਤੁਹਾਡੇ ਕੋਲ ਜ਼ਮੀਨ ਐਕਵਾਇਰ ਕਰ ਲਈ, ਤੁਸੀਂ ਜ਼ਮੀਨ ਚੋਂ ਅੰਦਰ ਵੀ ਨਹੀਂ ਵੜ ਸਕਦੇ। ਉਹਦਾ ਤੀਹ ਹਜ਼ਾਰ ਰੁਪਈਏ ਦਾ ਇਹ ਠੇਕਾ ਦਿੰਦੇ ਆ ਸਾਲ ਦਾ, ਜਿੱਥੇ ਕਿ ਅੱਜ ਹਰ ਜ਼ਮੀਨ ਦਾ, ਮੇਰੇ ਨਾਲ ਆਪਣਾ ਭਾਈਜਾਨ ਭੱਟੀ ਸਾਹਿਬ ਬੈਠੇ ਨੇ, ਕਹਿ ਇਹ ਗਵਾਹੀ ਦੇਣਗੇ ਵੀ ਅੱਜ ਸਾਡੀ ਜਿਹੜੀ ਜ਼ਮੀਨ ਦੇ ਠੇਕੇ ਨੇ ਉਹ ਅੱਸੀ ਅੱਸੀ ਹਜ਼ਾਰ ਰੁਪਈਆ ਠੇਕਾ ਕਿੱਲੇ ਦਾ।
ਉਹ ਤੀਹ ਹਜ਼ਾਰ ਕਿੱਲੇ ਨੂੰ ਇਹਨਾਂ ਨੇ, ਜਿਹੜਾ ਤੇ ਗਰੀਬ ਕਿਸਾਨ ਹੈ ਜਿਹਦੀ ਤੇ ਇੱਕ ਏਕੜ ਤੋਂ ਘੱਟ ਜ਼ਮੀਨ ਹੈ, ਉਹਨੂੰ ਇਹਨਾਂ ਨੇ ਅੱਠ ਕਨਾਲਾਂ ਦੀ ਜਗ੍ਹਾ, ਇੱਕ ਏਕੜ ਦੀ ਜਗ੍ਹਾ ਇਹਨਾਂ ਨੇ ਦੋ ਕਨਾਲਾਂ ਉਹਦੇ ਵਿੱਚੋਂ, ਦੋ ਤੋਂ ਵੀ ਘੱਟ ਇਹਨਾਂ ਨੇ ਦੇਣੀਆਂ ਨੇ ਕਿਸਾਨ ਨੂੰ। ਔਰ ਜੇ ਏਕੜ ਤੋਂ ਵੱਧ ਹੈ ਉਹਨੂੰ ਦੋ ਕਨਾਲਾਂ ਇੱਕ ਏਕੜ ਦੀਆਂ ਤੇ ਨਾਲ ਦੋ ਸੌ commercial square metre commercial plot ਨਾਲ ਦਿੰਦੇ ਆ। ਹੁਣ ਜਦੋਂ ਤੁਹਾਡੀ ਜ਼ਮੀਨ ਇਹਨਾਂ ਐਕਵਾਇਰ ਕਰ ਲਈ, ਤੁਹਾਨੂੰ ਤੀਹ ਹਜ਼ਾਰ ਦਿੱਤਾ, ਇਹ ਚਾਹੇ ਪੰਜ ਸਾਲ ਉਹਨੂੰ ਲਟਕਾ ਦੇਣ, ਪੰਜ ਸਾਲਾਂ ਦੇ ਵਿੱਚ ਤੁਹਾਡੇ ਪੱਲੇ ਕੁਝ ਨਹੀਂ ਪਿਆ। ਜਿਹੜਾ ਤੁਹਾਡੇ ਨਾਲ ਜ਼ਮੀਨਾਂ ਨਾਲ ਬੰਦਾ ਕਿਸੇ ਨੇ ਆਪਣੇ ਜਾਨਵਰਾਂ ਲਈ, ਡੰਗਰਾਂ ਲਈ ਪੱਠੇ ਬੀਜਣੇ, ਕਿਸੇ ਨੇ ਕੁਝ ਕਰਨਾ, ਉਹ ਤਾਂ ਵਿਚਾਰਾ ਲਾਚਾਰ ਹੋ ਗਿਆ, ਨਕਾਰਾ ਹੋ ਗਿਆ ਬੰਦਾ। ਤੇ ਜਿਹੜੇ ਉਹਨਾਂ ਦੇ ਖੇਤਾਂ 'ਚ ਕੰਮ ਕਰਦੇ ਨੇ ਉਹ ਵੀ ਨਕਾਰਾ ਹੋ ਗਏ। ਇਹ ਸਕੀਮ ਸਿਰਫ ਪੰਜਾਬ ਨੂੰ ਲੁੱਟਣ ਦੀ ਖਾਤਰ ਇਸ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਸਕੀਮ ਚੁਣੀ, ਜਿੱਥੋਂ ਕਿ ਇਹਨਾਂ ਨੇ ਸ਼ਹਿਰਾਂ 'ਚ, ਮੋਹਾਲੀ 'ਚੋਂ, ਨਵੇਂ ਨਿਊ ਚੰਡੀਗੜ੍ਹ, ਮੁੱਲਾਂਪੁਰ ਤੋਂ ਇਹਨਾਂ ਸਕੀਮਾਂ 'ਚ ਇਹਨਾਂ ਵੇਖਿਆ ਵੀ ਇੱਥੇ ਤੇ ਬਹੁਤ ਸਾਨੂੰ ਫੰਡ ਜਨਰੇਸ਼ਨ ਹੁੰਦੀ ਹੈ। ਅਸਲ ਸਾਰਾ ਪੰਜਾਬ ਦਾ ਖਰਚਾ ਹੀ ਹੁਣ ਉਹਨਾਂ ਦੋ ਸ਼ਹਿਰਾਂ ਦੇ ਵਿੱਚੋਂ ਚਲਾ ਰਹੇ ਨੇ। ਇਸ ਕਾਰਨ ਇਹਨਾਂ ਨੇ ਇਹ ਲੈਂਡ ਪੂਲਿੰਗ ਜਿਹੜੀ ਸਕੀਮ ਹੈ ਨਾ ਪੰਜਾਬ ਦੀ, ਇਹ ਇਹਨਾਂ ਇੰਟਰੋਡਿਊਸ ਕੀਤੀ ਹਰ ਜ਼ਿਲ੍ਹੇ ਦੇ ਵਿੱਚ, ਜਿੱਦਾਂ ਤੇਈ ਸੌ ਏਕੜ, ਤੇਈ ਹਜ਼ਾਰ ਏਕੜ ਕਰੀਬ ਲੁਧਿਆਣਾ, ਇਹਦਾ ਹਰ ਸ਼ਹਿਰ ਦੇ ਸਾਡੇ ਕੋਲ ਵੇਰਵਾ ਅਸੀਂ ਤੁਹਾਨੂੰ ਦੇ ਦਿੰਦੇ ਹਾਂ ਵੀ ਕਿੰਨੀ ਕਿੰਨੀ ਜ਼ਮੀਨ ਹਰ ਸ਼ਹਿਰ ਦੇ ਵਿੱਚ ਇਹਨਾਂ ਨੇ ਲੈਂਡ ਪੂਲਿੰਗ ਲਈ ਇਕੱਠੀ ਕਰਨੀ ਹੈ। ਹੁਣ ਇਸ ਦੇ ਉੱਤੇ ਸਾਰੇ ਪੰਜਾਬ ਦੇ ਵਿੱਚ ਸਾਰਾ ਵਰਗ, ਇਹ ਨਹੀਂ ਵੀ ਸਾਡੀ ਪੋਲੀਟੀਕਲ ਪਾਰਟੀਆਂ, ਪਰ ਈਵਨ ਕਿਸਾਨ ਯੂਨੀਅਨਸ ਇਸ ਦੇ ਉੱਤੇ ਪੰਜਾਬ ਬੰਦ ਤੇ ਪੰਜਾਬ ਤੇ ਧਰਨੇ ਦੇਣਾ ਸ਼ੁਰੂ ਕਰ ਰਹੇ ਨੇ। ਦੇਖੋ ਤੁਸੀਂ, ਇੱਕ ਸਕੀਮ ਹੁੰਦੀ ਹੈ ਜਿਹੜੀ ਪਪੂਲਰ ਸਕੀਮ ਹੁੰਦੀ ਹੈ, ਜਿਹੜੇ ਸਾਰੇ ਕਹਿੰਦੇ ਨੇ ਵੀ ਬਹੁਤ ਵਧੀਆ ਸਕੀਮ ਜੀ, ਚਲੋ ਕਿਸਾਨ ਨੂੰ ਵੀ ਐਂ ਲੱਗਦਾ ਵੀ ਜਿਹੜੀ ਹੋ ਸਕਦਾ ਵੀ ਮੇਰੀ ਜ਼ਮੀਨ ਦਾ ਮੁੱਲ ਅੱਜ ਮੈਨੂੰ ਬਾਹਰੋਂ ਤਿੰਨ ਮਿਲਦਾ, ਮੈਨੂੰ ਸਰਕਾਰ ਚਾਰ ਦੇ ਰਹੀ, ਪਰ ਉਹਦੇ ਪਿੱਛੇ ਜਿਹੜਾ ਰਾਜ ਹੈ ਉਹ ਨਹੀਂ ਉਹ ਸਮਝ ਪਾ। ਤੋ ਇਹ ਇਸ ਕਰਕੇ ਇਹ ਜਿਹੜੀ ਜਿੰਨਾ ਵੀ ਇਹ ਸਾਰਾ ਕੁਝ ਕੀਤਾ ਦਿੱਲੀ ਵਾਲਿਆਂ ਨੇ, ਸਰਦਾਰ ਭਗਵੰਤ ਸਿੰਘ ਮਾਨ ਨੂੰ ਤੇ ਪਤਾ ਹੀ ਕੱਖ ਨਹੀਂ, ਉਹ ਤੇ ਸਿਰਫ ਆਪਣੀ ਕੁਰਸੀ ਦੇ ਪਾਵਿਆਂ ਨੂੰ ਫੜੀ ਬੈਠਾ ਹੈ ਵੀ ਮੈਨੂੰ ਬਈ ਮੈਨੂੰ ਇਸੇ ਤੱਕ ਰਹਿ ਦੋ। ਤੇ ਬਾਕੀ ਇਹਨਾਂ ਨੇ ਜਿਹੜੇ ਦਿੱਲੀ ਵਾਲੇ ਨੇ, ਇਹ ਸਿਸੋਦੀਆ ਹੋਇਆ, ਕੇਜਰੀਵਾਲ ਹੋਇਆ, ਇਹ ਵਿਹਲੇ ਇਹਨਾਂ ਨੇ ਜਦੋਂ ਵੀ ਕੱਲ੍ਹ ਨੂੰ ਰੱਸਾ ਪੈਣਾ ਨਾ, ਉਹ ਭਗਵੰਤ ਮਾਨ ਨੂੰ ਪੈਣਾ, ਇਹਨਾਂ ਨਹੀਂ ਲੱਭਣਾ ਕਿਤੇ ਵੀ। ਤੋ ਇਸ ਕਰਕੇ ਇਹ ਜਿਹੜੀ ਸਕੀਮ ਹੈ, ਇਹ ਅਸੀਂ ਪੰਜਾਬ ਦੇ ਸਾਡੀ ਪਾਰਟੀ ਵੱਲੋਂ ਅਸੀਂ ਜ਼ਿਲ੍ਹੇ ਪੱਧਰ ਤੇ ਧਰਨੇ ਦਾਂਗੇ, ਉਸ ਤੋਂ ਬਾਅਦ ਮੰਡਲ ਲੈਵਲ ਦੇ ਉੱਤੇ ਵੀ ਇਸ ਦੇ ਧਰਨੇ ਤੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਕਿਸਾਨਾਂ ਨੂੰ ਜਾਗਰਿਤ ਕਰਾਂਗੇ। ਪਤਾ ਕਿਸਾਨ ਸਮਝਦੇ ਨੇ, ਪਰ ਫਿਰ ਵੀ ਇਹ ਜਿਹੜੀ ਇੱਕ ਮੂਵਮੈਂਟ ਚਲਾਉਣੀ ਜ਼ਰੂਰੀ ਹੈ ਤਾਂ ਕਿ ਇਹ ਸਰਕਾਰ ਇਹੋ ਜਿਹਾ ਕੋਈ ਕਾਨੂੰਨ ਨਾ ਲੈ ਕੇ ਸਾਡੇ ਮੱਥੇ ਥੱਪ ਦੇ ਵੀ ਜਿਹਦੇ ਨਾਲ ਸਾਡੇ ਲੋਕਾਂ ਨੂੰ, ਸਾਡੀ ਕਿਸਾਨੀ ਨੂੰ ਇਹਦਾ ਨੁਕਸਾਨ ਹੋਵੇ। ਤੋ ਇਹ ਬੇਸਿਕ ਸਾਡਾ ਅੱਜ ਇੱਥੇ ਆਉਣ ਦਾ, ਤੁਹਾਡੇ ਨਾਲ ਤੁਹਾਡੇ ਨਾਲ ਵਾਰਤਾ ਕਰਨ ਦਾ ਇਹ ਸਾਡਾ ਪ੍ਰੋਗਰਾਮ ਹੈ। ਔਰ ਇਹਦੇ ਵਿੱਚ ਮੈਂ ਤਾਂ ਤੁਹਾਨੂੰ ਨਟਸ਼ੈਲ ਗੱਲ ਸਮਝਾਤੀ ਹੈ ਵੀ ਇਹ ਬੇਸਿਕ ਹੈ ਕੀ ਹੈ, ਇਹਦੇ ਵਿੱਚ ਕਿਸ ਤਰੀਕੇ ਨਾਲ ਇਹ ਸਰਕਾਰਾਂ ਜਿਹੜੀਆਂ ਲੁੱਟ ਕੇ ਇਹਨਾਂ ਨੇ ਆਪਣੀਆਂ ਪਪੂਲਰ ਸਕੀਮਾਂ ਬਣਾ ਕੇ ਤਾਂ ਪੈਸੇ ਲੁਟਾਉਣ ਦੀਆਂ ਜਿਹਨਾਂ ਨੇ ਕੋਸ਼ਿਸ਼ ਕਰਨੀ ਹੈ। ਪੰਜਾਬ ਦਾ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ ਇਹਨਾਂ ਨੇ ਸਵਾਏ ਐਡਵਰਟਾਈਜ਼ਮੈਂਟਾਂ ਤੋਂ, ਆਪਣੀਆਂ ਮਸ਼ਹੂਰੀਆਂ ਕਰਨ ਤੋਂ ਔਰ ਇਹਨਾਂ ਚੀਜ਼ਾਂ ਦੇ ਵਿੱਚ ਹੀ ਉਜਾੜਾ ਕਰਨਾ ਹੈ, ਜਿਹਦਾ ਸੂਬੇ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ। ਸੂਬੇ ਦੇ ਲੋਕ ਤਾਂ ਪਲਾਇਨ ਕਰ ਰਹੇ ਨੇ ਇੱਥੋਂ। ਦੇਖੋ ਨਾ, ਜਿਹੜੇ ਇਹ ਅੱਜ ਤੁਹਾਡੇ ਆ ਗੈਂਗਸਟਰਸ ਨੇ ਜਾਂ ਦੂਜੇ ਨੇ, ਪਹਿਲੇ ਇਹਨਾਂ ਦੀ ਆਪਸ 'ਚ ਰਾਈਵਲਰੀ ਸੀ ਵੀ ਜੀ ਉਹਨਾਂ ਕਿਸੇ ਨੇ ਪੈਸੇ ਦਿੱਤੇ, ਕਿਸੇ ਨੂੰ ਕਰਵਾਤਾ। ਹੁਣ ਇਹਨਾਂ ਨੇ ਬਿਜ਼ਨਸਮੈਨ ਨੂੰ ਟਾਰਗੇਟ ਕੀਤਾ ਤਾਂ ਕਿ ਬਿਜ਼ਨਸਮੈਨ ਜਿੱਦਣ ਥਿੜਕ ਗਿਆ, ਉਦੋਂ ਤੁਹਾਡੀ ਅਸਲ ਰੈਵਨਿਊ ਨੂੰ ਤੁਹਾਡਾ ਨਾ ਜਿਹੜਾ ਫਰਕ ਪੈਣਾ। ਅੱਜ ਪੰਜਾਬ ਦੇ ਵਿੱਚ ਹਰ ਬੰਦਾ ਇਸ ਪਤਾ ਹੀ ਨਹੀਂ, ਇੱਕ ਡਾਕਟਰ ਵਿਚਾਰਾ ਲੋਕਾਂ ਦੀ ਜਾਨ ਬਚਾਉਣ ਲਈ ਆਪਣੇ ਹਸਪੀਟਲ ਦੇ ਵਿੱਚ ਉਹਨੂੰ ਕੋਈ ਬੰਦਾ ਆ ਕੇ ਗੋਲੀਆਂ ਮਾਰ ਦਿੰਦੇ, ਫਿਰ ਇਹ ਪਹਿਲੇ ਸਿਕਿਉਰਟੀਆਂ ਦੇ ਦਿੰਦੇ ਨੇ ਤੇ ਮਹੀਨੇ ਬਾਅਦ ਵਾਪਸ ਲੈ ਲੈਂਦੇ ਆ। ਫਿਰ ਕਹਿੰਦੇ ਜੀ ਥ੍ਰੈਟ ਪਰਸੈਪਸ਼ਨ ਪੁਲਿਸ ਚੈੱਕ ਕਰਦੀ ਹੈ, ਅਸੀਂ ਤਾਂ ਤਾਂ ਹਟਾਉਂਦੇ ਹਾਂ। ਤੇ ਫਿਰ ਉਹ ਵਿਚਾਰਾ ਜਦੋਂ ਮਰ ਜਾਂਦਾ, ਫਿਰ ਬੰਦਾ ਪੁੱਛੇ ਵੀ ਤੁਹਾਡੀ that means ਤੁਹਾਡੀ ਇੰਟੈਲੀਜੈਂਸ ਇੰਨਾ ਫੇਲੀਅਰ ਸੀ ਵੀ ਤੁਹਾਨੂੰ ਪਤਾ ਹੀ ਨਹੀਂ ਲੱਗ ਸਕਿਆ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ ਸਰਕਾਰ ਦੀਆਂ ਨਲਾਇਕੀਆਂ, ਸਰਕਾਰ ਦੀਆਂ, ਜਿਹੜਾ ਆਮ ਆਦਮੀ ਪਾਰਟੀ ਨੇ ਖੋਰਾ ਲਾਇਆ ਪੰਜਾਬ ਨੂੰ, ਉਹ ਅਸੀਂ ਲੋਕਾਂ ਦੇ ਸਨਮੁਖ ਹੋਣ ਲਈ ਇੱਥੇ ਅੱਜ ਆਏ ਹਾਂ। ਤੇ ਤੁਹਾਡਾ ਕੋਈ ਸਵਾਲ ਹੈ ਜਾਂ ਉਸੇ ਉੱਤੇ ਹੈ?
ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨਾਲ ਵਾਅਦੇ ਕੀਤੇ ਗਏ ਸੀ ਕਿ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ, ਅਜੇ ਤੱਕ ਨਹੀਂ ਹੋਈ।
ਉਹ ਨਹੀਂ ਨਹੀਂ ਕੇਂਦਰ ਸਰਕਾਰ ਮੰਗਾਂ ਦੀ, ਦੇਖੋ ਪਹਿਲੀ ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੋਦੀ ਸਾਹਿਬ ਛੇ ਹਜ਼ਾਰ ਰੁਪਈਆ ਹਰ ਕਿਸਾਨ ਦੇ ਖਾਤੇ 'ਚ ਸਾਲ ਦਾ ਪਾਉਂਦੇ ਆ, ਪਰ ਮੈਂ ਸਮਝਦਾ ਉਹ ਉਹਨਾਂ ਨੇ ਆਲ ਇੰਡੀਆ ਲੈਵਲ ਦਾ ਇੱਕ ਜਿਹੜਾ ਹੈ ਉਹ ਚੀਜ਼ ਬਣਾਈ ਹੈ। ਉਹ ਸਾਡੇ ਕਿਸਾਨਾਂ ਨੂੰ ਅੱਜ ਕਿਸਾਨੀ ਨੂੰ ਜੇਕਰ ਅਸੀਂ ਪ੍ਰਫੁੱਲਤ ਕਰਨਾ, ਕਿਸਾਨੀ ਨੂੰ ਜੇਕਰ ਅਸੀਂ ਲਾਹੇਵੰਦ ਕਿੱਤਾ ਬਣਾਉਣਾ ਹੈ, ਤੇ ਕਿਸਾਨੀ ਨੂੰ ਸਾਨੂੰ ਐਗਰੋ ਇੰਡਸਟਰੀ ਨਾਲ ਜੋੜਨਾ ਪਊ। ਸਾਡੇ ਕੋਲ ਇੱਕ ਮਾਡਲ ਹੈ, ਅਸੀਂ ਜੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸਤਾਈ ਦੀ ਸਰਕਾਰ ਬਣੀ, ਤੇ ਤੁਹਾਨੂੰ ਕਿਸਾਨ ਨੂੰ ਵਿਖਾਵਾਂਗੇ। ਛੋਟਾ ਕਿਸਾਨ ਵੀ ਇੰਡਸਟਰੀ ਨਾਲ ਹੋਏਗਾ, ਉਹਦੇ ਬੱਚੇ ਨੂੰ ਨੌਕਰੀ ਮਿਲੂਗੀ ਉਸੇ ਇੰਡਸਟਰੀ 'ਚ, ਔਰ ਲੇਡੀ ਆਫ the house ਨੂੰ ਪੰਜ ਪੰਜ ਗਾਵਾਂ ਦੇ ਕੇ ਜਾਂ ਮੱਝਾਂ ਦੇ ਕੇ ਦੁੱਧ ਸਪਲਾਈ, ਹਰ ਬੰਦਾ ਕਮਾਈ ਕਰੂਗਾ। ਕਿਸਾਨ ਨੂੰ ਜਿਹੜੀ ਅੱਜ ਲੱਖ ਰੁਪਈਆ, ਸਵਾ ਲੱਖ ਸਾਲ ਦੀ ਆਮਦਨ ਹੁੰਦੀ ਕਿੱਲੇ ਦੀ, ਉਹਦੀ ਅਸੀਂ ਚਾਰ ਚਾਰ ਗੁਣਾ। ਇਹ ਮਾਡਲ ਉਦੋਂ ਆਉਂਦਾ ਜਦੋਂ ਪ੍ਰੋਗਰੈਸਿਵ ਗਵਰਨਮੈਂਟਸ ਆਉਂਦੀਆਂ ਨੇ। ਤੇ ਠੀਕ ਹੈ, ਇਹ ਜਿਹੜਾ ਸਵਾਮੀਨਾਥਨ ਕਮਿਸ਼ਨ ਹੈ, ਹਮੇਸ਼ਾ ਹਰ ਇੱਕ ਦੀ ਮੰਗ ਹੁੰਦੀ ਹੈ। ਹਿੰਦੁਸਤਾਨ ਦਾ ਜਿਹੜਾ ਬੇਸਿਕਲੀ ਬੈਕਬੋਨ ਹੈ, ਉਹ ਹੈ ਹੀ ਐਗਰੀਕਲਚਰ ਹੈ। ਤੋ ਇਸ ਦੇ ਉੱਤੇ ਬਿਲਕੁਲ ਅਸੀਂ ਤੁਹਾਡਾ ਮੁਤਫਿਕ ਹਾਂ। ਕਿਸਾਨ ਨੂੰ ਜਿੰਨੀ ਦੇਰ ਪ੍ਰਫੁੱਲਤ ਨਹੀਂ ਕਰੇਗਾ, ਉਨੀ ਦੇਰ ਤੱਕ ਸਾਡਾ ਦੇਸ਼ ਖੁਸ਼ਹਾਲ ਨਹੀਂ ਹੋਏਗਾ।
ਤੁਹਾਨੂੰ ਲੱਗਦਾ ਕਿ ਪੰਜਾਬ ਸਟੇਟ ਪੁਲਿਸ ਸਟੇਟ ਬਣ ਗਈ?
ਬਿਲਕੁਲ ਵਰਦੀ। ਇਹ ਪੁਲਿਸ ਨੂੰ ਹੱਥ ਠੋਕੇ ਲਈ ਇਹਨਾਂ ਨੇ ਵਰਤਦੇ ਆ।